28 ਦਿਨ ਬੀਤ ਚਾਂ ਦੇ باوجود ਵੀ ਨਹੀਂ ਫੜੇ ਗਏ ਚੋਰ ਪੀੜਿਤ ਪਰਿਵਾਰ ਨੇ ਐਸਐਸਪੀ ਕਰਤਾਰਪੁਰ ਅੱਗੇ ਸੁਣਾਏ ਆਪਣੇ ਦੁਖੜੇ ਕਿਹਾ ਸਾਰਾ ਅਸਮਾਨ ਲੁੱਟ ਕੇ ਲੈ ਗਏ ਚੋਰ ਹੁਣ ਉਹ ਕੀ ਕਰਨਗੇ 28 ਦਿਨ ਬੀਤ ਚਾਂ ਦੇ باوجود ਵੀ ਚੋਰਾਂ ਦਾ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ ਅੱਜ ਸ਼ਾਲਕੋਟ ਜੁਲਰ ਕਰਤਾਰਪੁਰ ਦੇ ਮਾਲਕ ਸ਼ਾਲੂ ਆਪਣੇ ਪਰਿਵਾਰ ਜਿਸ ਨਾਲ ਵਿੱਚ ਉਹਨਾਂ ਦੀ ਪਤਨੀ ਅਤੇ ਦੋ ਛੋਟੇ ਅੱਜੇ ਸਨ ਮਹੱਲਾ ਵਾਸੀਆਂ ਦੇ ਨਾਲ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਪਹੁੰਚੇ ਜਿੱਥੇ ਉਹਨਾਂ ਵੱਲੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਗੁਹਾਰ ਲਗਾਈ ਗਈ ਇਸ ਮੌਕੇ ਸ਼ਾਲੂ ਦੀ ਪਤਨੀ ਨੇ ਵੀ ਕਿਹਾ ਕਿ ਉਹਨਾਂ ਦਾ ਸਭ ਕੁਝ ਚੋਰੀ ਲੈ ਕੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਉਹ ਹੁਣ ਇਕੱਲਾ ਆਪਣਾ ਜੀਵਨ ਦਾ ਗੁਜ਼ਾਰਾ ਕਿਵੇਂ ਕਰਨਗੇ ਇਸ ਲਈ ਉਹਨਾਂ ਨੇ ਐਸਐਸਪੀ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਗੁਰਦਾਲ ਬਹਿਕੇ ਪਰਿਵਾਰ ਜਲੰਧਰ ਦੇ ਕਿਸੇ ਸਮਾਗਮ ਵਿੱਚ ਗਿਆ ਹੋਇਆ ਸੀ ਔਰ ਪਿੱਛੋਂ ਚੋਰਨਮਾ ਹਲਾ ਜੋ ਕਿ ਗੁਰਦਾਸਪੁਰ ਦੀ ਇੱਕ ਸੰਗਣੀ ਵਸੋਂ ਵਾਲਾ ਮਹਿਲ ਹੈ ਉਸ ਵਿੱਚੋਂ ਤਾਂ ਗਲੀਆਂ ਵਿੱਚੋਂ ਵੀ ਚੋਰਾਂ ਨੇ ਆ ਕੇ ਘਟਰ ਦੇ ਨਾਲ ਪਰਿਵਾਰ ਦੇ ਦਸੰਤ ਤਬਖਤ ਚੋਰੀ ਕੱਟ ਕੇ ਸੋਨਾ ਚਾਂਦੀ ਡਕਤੀ ਲੈ ਕੇ ਫਰਾਰ ਹੋ ਗਏ ਸਨ ਜੋ ਅਜੇ ਤੱਕ ਗ੍ਰਿਫਤਾਰ ਨਹੀਂ ਹੋ ਸਕੇ ਅਤੇ ਨਾ ਹੀ ਕੋਈ ਚੋਰੀ ਦਾ ਸੁਰਾਕ ਲੱਗ ਸਕਿਆ ਇਸ ਨੂੰ ਲੈ ਕੇ ਅੱਜ ਵਾਰ ਪਤੇ ਮਹੱਲਾ ਵਾਸੀ ਐਸਐਸਪੀ ਗਰਦਾਸਪੁਰ ਨੂੰ ਮਲੇ ਅਤੇ ਚੋਰਾਂ ਨੂੰ ਗ੍ਰਿਫਤਾਰ ਕਰਨ ਅਤੇ ਉਹਨਾਂ ਦੇ ਸਮਾਨ ਉਹਨਾਂ ਨੂੰ ਉਪਲਬਧ ਕੇ ਹਵਾਲੇ ਕਰਨ ਦੀ ਗੁਹਾਰ ਲਗਾਈ ਤੇ ਇੱਕ ਤਰੀਕ ਨੂੰ ਮੇਰੇ ਘਰ ਚੋਰੀ ਹੋਈ ਤੇ ਝੋਲਾ ਮਹਿਲ ਤੇ ਅੱਜ ਤਕਰੀਬਨ 28 ਦਿਨ ਹੋ ਗਏ ਆ ਤੇ ਕੋਈ ਉਹ ਮਤਲਬ ਟ੍ਰੇਸ ਨਹੀਂ ਹੋਏ ਬੰਦੇ ਨਹੀਂ ਪਤਾ ਲੱਗੇ ਹਾਲੇ ਤੱਕ ਚੋਰੀ ਟ੍ਰੇਸ ਨਹੀਂ ਹੋਈ ਤਕਰੀਬਨ 950 ਗ੍ਰਾਮ ਸੋਨਾ ਸੀ ਮਤਲਬ 1.5 ਕਰੋੜ ਦੀ ਕੈਸ਼ ਵੀ ਜਿਹੜੀ ਕੈਸ਼ ਵੀ ਸੀ ਜੀ 4.5 ਲੱਖ ਰੁਪਏ ਕੀ ਕਹਿਣਾ ਜੀ ਇਹ ਪੂਸਤ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਉਹ ਕਹਿੰਦੇ ਅਸੀਂ ਲੱਗੇ ਦੇ ਆ ਪਰ ਚਲੋ 28 ਦਿਨ ਹੋ ਗਏ ਆ ਜੀ ਕੋਈ ਹੱਲ ਤੱਕ ਕੁਝ ਨਹੀਂ ਪਤਾ ਲੱਗਾ ਕਿੰਨੀ ਕੁ ਭਾਜੀ ਦਿੱਕਤ ਹੋਈ ਦੀ ਸਾਰੀ ਜਿੰਦਗੀ ਦੀ ਕਮਾਈ ਦੇਖੋ ਆ ਬੱਚੇ ਜੀ ਨਾਲ ਛੋਟੇ ਛੋਟੇ ਮਤਲਬ ਮੈਂ ਜੀ ਦੁਕਾਨ ਰੈਨੋਵੇਸ਼ਨ ਤੇ ਲਾਈਦੀ ਆ तकरीबन ਸਾਰੇ ਸ਼ਹਿਰ ਨੂੰ ਹੀ ਪਤਾ ਮੈਂ ਦੀ ਤੇ ਜ਼ਿੰਦਗੀ ਜਿਹੜੀ ਆ ਬਿਲਕੁਲ ਬਦਲ ਗਈ ਆ ਜੀ ਮੈਂ ਸੋਚਿਆ ਸੀ ਕਿ 14 15 ਤਰੀਕ ਨੂੰ ਮਹੂਰਤ ਕਰਨਾ ਸੀ ਦੁਕਾਨ ਦਾ ਮੇਰੀ ਤੇ ਲਾਈਫ ਜਿਹੜੀ ਬਿਲਕੁਲ ਪਲਟੀ ਮਾਰ ਗਈ ਆ ਲੋਕ ਵੀ ਤਾਂ ਕਰਦੇ ਜੀ ਨਹੀਂ ਨਹੀਂ ਮੇਰੀ ਗੱਲ ਨਹੀਂ ਸਮਝੇ ਮੈਂ ਦੇਣਾ ਕਿਸੇ ਦਾ ਨਹੀਂ ਕੋਈ ਹਾਂ ਸਾਰਾ ਜੋ ਗਿਆ ਮੇਰਾ ਗਿਆ ਮਤਲਬ ਕੋਈ ਦੇਣਦਾਰੀ ਕੋਈ ਮੇਰੀ ਇੰਸ਼ੋਰੈਂਸ ਨਹੀਂ ਹੈਗੀ ਕੋਈ ਮੇਰੀ ਦੇਣਦਾਰੀ ਨਹੀਂ ਹੈਗੀ ਜੇ ਮੈਂ ਕਿਸੇ ਦਾ ਥੋੜੇ ਬੋਤੇ ਦੇਣੇ ਤੇ ਉਹਨੇ ਵਪਾਰ ਦੇ ਵਿੱਚ ਮੈਂ ਲੈਣੇ ਆ ਬਸ ਜੋ ਗਿਆ ਮੇਰੇ ਆ ਬੱਚਿਆਂ ਦਾ ਤੇ ਮੇਰਾ ਗਿਆ ਜੇ ਤੁਸੀਂ ਕਾਰਵਾਈ ਨਹੀਂ ਹੁੰਦੀ ਤੇ ਅੱਗੇ ਤੁਸੀਂ ਕੀ ਐਕਸ਼ਨ ਲੋਗੇ ਦੇਖੋ ਐਕਸ਼ਨ ਮੈਂ ਛੋਟੀ ਜੀ ਮੇਰੀ ਫੈਮਿਲੀ ਆ ਨਾ ਮੈਂ ਪੁਲਿਸ ਦੇ ਅਗੇਂਸਟਾਂ ਜਾਣਾ ਤੇ ਨਾ ਹੀ ਮੈਂ ਸਰਕਾਰ ਦੇ ਅਗੇਂਸਟ ਜਾਣਾ ਕਿਉਂਕਿ ਆ ਦੇਖੋ ਮੇਰੇ ਛੋਟੇ ਛੋਟੇ ਬੱਚੇ ਨੇ ਮੈਂ ਸਿਰਫ ਇਹੀ ਜਨਾ ਹੱਥ ਜੋੜ ਕੇ ਮੇਰੀ ਇੱਕ ਬੇਨਤੀ ਆ ਕਿ ਮੇਰੀ ਜਿਹੜਾ ਚੋਰ ਆ ਟਰੇਸ ਕੀਤਾ ਜਾਏ ਮੇਰੀ ਬਸ ਹੈਲਪ ਕੀਤੀ ਜਾਏ ਮੈਂ ਕਿਸੇ ਦੇ ਅਗੇਂਸਟ ਨਹੀਂ ਕੁਝ ਵੀ ਸਿਰਫ ਮੇਰੀ ਬੇਨਤੀ ਆ ਪੁਲਿਸ ਨੂੰ ਵੀ ਸਰਕਾਰ ਨੂੰ ਵੀ ਕਿ ਆ ਚੋਰੀ ਖਾਲਕ ਕੀਤੀ ਜਾਏ ਨਹੀਂ ਹਲੇ ਮਿਲਣੀ ਜੀ ਐਸਐਸਪੀ ਜੀ ਨਹੀਂ ਸਾਰੇ ਦੇਖੋ ਜੀ ਮੇਰਾ ਪਰਿਵਾਰ ਆ ਜਿੰਨਾ ਮੁੱਲਾ ਨਾ ਦੇਖੋ ਚੋਰ ਕੋਈ ਨਾ ਕੋਈ ਮਤਲਬ ਲਾਗੇ ਛਾਗੇ ਦਾ ਪਰ ਜਿਹੜਾ ਮੁੱਲਾ ਸਾਰਾ ਮੇਰਾ ਪਰਿਵਾਰ ਆ ਮਤਲਬ ਇੱਕ ਆਵਾਜ਼ ਤੇ ਮੇਰੇ ਨਾਲ ਸ਼ੁਰੂ ਤੋਂ ਹੀ ਸਾਡਾ ਪਰਿਵਾਰ ਆ ਇਸ ਮੇਰੇ ਨਾਲ ਨੇ ਸਾਰੇ ਹਾਂਜੀ ਜੀ ਮੇਰਾ ਨਾਮ ਤੀਤੀ ਹੈ ਅਸੀਂ ਝੂਲਣਾ ਮਿਲਦੇ ਰਹਿਣ ਵਾਲੇ ਆ ਇੱਕ ਤਰੀਕ ਸਾਡੇ ਘਰ ਚੋਰੀ ਹੋਈ ਹੈ ਤੇ ਹਜੇ ਤੱਕ 28 ਦਿਨ ਹੋ ਗਏ ਉਹਦਾ ਕੁਝ ਪਤਾ ਨਹੀਂ ਲੱਗਾ ਹੈਗਾ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਸਾਡੀ ਛੋਟੀ ਜੀ ਫੈਮਲੀ ਹੈਗੀ ਅਸੀਂ ਅੱਗਿਓ ਕਿੱਦਾਂ ਆਪਣਾ ਪਰਿਵਾਰ ਚਲਾਉਣਾ ਹੈਗਾ ਹੈ ਪ੍ਰਸ਼ਾਸਨ ਕੋਈ ਜਲਦੀ ਤੋਂ ਜਲਦੀ ਇਹਦਾ ਸਾਨੂੰ ਸੋਲੂਸ਼ਨ ਕਰਕੇ ਦੇਵੇ ਸਾਡੀ ਤੇ ਇਹੀ ਮੰਗ ਹੈਗੀ ਜੇ ਇਹ ਘੜ ਤੋਂ ਘੜ 1.5 ਕਰੋੜ ਦਾ ਹੋਇਆ ਜੇ ਨੁਕਸਾਨ ਪ੍ਰਸ਼ਾਸਨ ਜੀ ਕਹਿੰਦੇ ਗੱਲ ਬਾਤ ਸਾਥ ਉਹਨਾਂ ਨੇ ਤੇ ਹਜੇ ਸਾਨੂੰ ਕੁਝ ਨਹੀਂ ਬਸ ਕਹਿੰਦੇ ਕਰਦੇ ਪਏ ਆ ਇਹੀ ਹੈ ਹਜੇ ਤੱਕ ਜਵਾਬ ਸਾਨੂੰ ਮਿਲਿਆ ਜੇ ਹਾਂਜੀ ਹਾਂਜੀ ਸਮਾ ਦਿੱਤਾ ਜਾਊਗਾ ਘਰਨਾ ਵਗੈਰਾ ਲਾਇਆ ਜਾਊਗਾ ਜਾਂ ਨਹੀਂ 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 ਇੱਦਾਂ ਦੀ ਨਹੀਂ ਕੋਈ ਗੱਲ ਨਹੀਂ ਅਸੀਂ ਕਿਸੇ ਨਾਲ ਦੇਖੋ ਦੁਸ਼ਮਣੀ ਨਹੀਂ ਪਾਣਾ ਚਾਹਦੇ ਹੈਗੇ ਅਸੀਂ ਤੇ ਚਾਰ ਜਾਨੇ ਤੇ ਅਸੀਂ ਫੈਮਿਲੀ 'ਚ ਹੈਗੇ ਆ ਅਸੀਂ ਕਿਸੇ ਨਾਲ ਦੁਸ਼ਮਣੀ ਨਹੀਂ ਪਾ ਸਕਦੇ ਬਸ ਸਾਡੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਮਿਲੇ ਸਾਡੀ ਹੋਰ ਕੋਈ ਮੰਗ ਨਹੀਂ ਹੈਗੀ oven sharma ਚੂਨਾ ਮੇਲ ਸਾਡੇ 28 ਦਿਨ ਪਹਿਲੇ ਸਾਡੇ ਮਹੱਲੇ ਚ ਜਿਹੜੀ ਆ ਚੋਰੀ ਹੋਈ ਸੀ ਔਰ ਬੜੀ ਮਤਲਬ ਮਾੜੀ ਗੱਲ ਆ ਵੀ ਪ੍ਰਸ਼ਾਸਨ 28 ਦਿਨ ਤੋਂ ਚੁੱਪ-ਚਾਪ ਕਰਕੇ ਬੈਠਾ ਕੋਈ ਉਹਨਾਂ ਨੇ ਆਪਣੀ ਜਿਹੜੀ ਆ ਨਾਂ ਤੇ ਕੋਈ ਪ੍ਰੋਪਰ ਅਜੇ ਤੱਕ ਕਲੂ ਲੱਭਿਆ ਨਾ ਕੋਈ ਬੰਦਾ ਫੜ ਹੋਇਆ ਸਾਨੂੰ ਤੇ ਜਿਨ੍ਹਾਂ ਦਾ ਮਤਲਬ ਨੁਕਸਾਨ ਹੋਇਆ ਉਹ ਹਜੇ ਤੱਕ ਪਰੇਸ਼ਾਨ ਨੇ ਇਸ ਕਰਕੇ ਅਹੀਂ ਤੇ ਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਹੜਾ ਇਹਨਾਂ ਨੂੰ ਇਨਸਾਫ ਮਿਲੇ ਜਿਹੜਾ ਵੀ ਕੋਈ ਬੰਦਾ ਵਾਸਤਿਕ ਚ ਹੈਗਾ ਵਾ ਉਹਨੂੰ ਫੜ ਕੇ ਪ੍ਰਸ਼ਾਸਨ ਜਿਹੜਾ ਸਾਹਮਣੇ ਨਜ਼ਰਾਂ 'ਚ ਲਿਆਏ ਤਾਂ ਕਿ ਪਤਾ ਲੱਗੇ ਵੀ ਉਹ ਇਹਨਾਂ ਨੂੰ ਵੀ ਇਨਸਾਫ ਮਿਲੇ ਤੇ ਮੁਹੱਲੇ ਨੂੰ ਵੀ ਸ਼ਹਿਰ ਨੂੰ ਵੀ ਪਤਾ ਲੱਗੇ ਕਿ ਪ੍ਰਸ਼ਾਸਨ ਨੇ ਕੋਈ ਕੰਮ ਕੀਤਾ 28 ਦਿਨ ਹੋ ਗਏ ਕਰੀਬ ਕਰੀਬ 1.5 ਕਰੋੜ ਪ੍ਰਸ਼ਾਸਨ ਕੀ ਕਹਿੰਦਾ ਜੋ ਗੱਲਬਾਤ ਕਰਦੇ ਅਜੇ ਤੱਕ ਤਾਂ ਕੋਈ ਖਾਸ ਜਵਾਬ ਨਹੀਂ ਦਿੱਤਾ ਉਹਨਾਂ ਨੇ ਨਾ ਸਾਨੂੰ ਕੋਈ ਅਜੇ ਲੱਗਦਾ ਹੀ ਪਿਆ ਵੀ ਕੋਈ ਖਾਸ ਇੱਥੇ ਕੋਈ ਕਾਰਵਾਈ ਹੋਈ ਮਿਸਟਰ ਤੋਂ ਹੋ ਗਿਆ